ਧੂਰੀ ਵਾਸੀਆਂ ਵਾਸਤੇ ਬੜੀ ਖੁਸ਼ਖਬਰੀ ਦੀ ਗੱਲ ਹੈ ਕਿ ਲੰਬੇ ਸਮੇਂ ਤੋਂ ਅ, ਧੂਰੀ ਦੇ ਸ਼ਹਿਰ ਦੇ ਵਿੱਚੋਂ ਵਿੱਚ ਜੋ ਰੇਲਵੇ ਫਾਟਕ ਪੈਂਦਾ ਹੈ, ਉਹਦੀ ਸਰਦਰਦੀ ਤੋਂ ਨਿਜਾਤ ਦਿਵਾਉਣ ਵਾਸਤੇ ਮੰਗ ਚੱਲ ਰਹੀ ਸੀ ਤੇ ਹੁਣ ਅ, ਮੇਰੇ ਵੱਲੋਂ ਪਿਛਲੇ ਹਫਤੇ ਅ, ਕੇਂਦਰੀ ਰੇਲਵੇ ਮੰਤਰੀ ਅਸ਼ਵਨੀ ਵੈਸ਼ਨਵ ਜੀ ਨੂੰ ਬੇਨਤੀ ਕਰਨ ਤੋਂ ਉਪਰੰਤ ਹੁਣ ਉਹ ਰੇਲਵੇ ਫਾਟਕਾਂ ਦੇ ਉੱਪਰ ਅੰਡਰਬ੍ਰਿਜ ਜਾਂ ਓਵਰਬ੍ਰਿਜ ਬਣਾਉਣ ਲਈ ਸਟੇਟਸ ਰਿਪੋਰਟ ਮੰਗੀ ਗਈ ਹੈ। ਤੇ ਅ, ਮੈਨੂੰ ਇਹ ਉਮੀਦ ਹੈ, ਕਿਉਂਕਿ ਸਾਡੀਆਂ ਕੋਸ਼ਿਸ਼ਾਂ ਨੂੰ ਬੂਰ ਪਿਆ ਹੈ, ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦੀ ਇਸ ਰੇਲਵੇ ਫਾਟਕ ਦਾ ਜੋ ਕੋਹੜ ਸੀਗਾ ਧੂਰੀ ਦੇ ਵਿੱਚ, ਉਹ ਕਿਤੇ ਨਾ ਕਿਤੇ ਨਿਕਲ ਜੂਗਾ ਤੇ ਜਿਹੜਾ ਇਹ ਇੰਟਰਨੈਸ਼ਨਲ ਬਾਰਡਰ ਬਣਿਆ ਹੋਇਆ ਸੀ ਧੂਰੀ ਦੇ ਵਿੱਚ, ਉਹ ਖਤਮ ਹੋ ਕੇ ਲੋਕਾਂ ਨੂੰ ਇਸ ਤੋਂ ਨਿਜਾਤ ਮਿਲੂਗੀ। ਤੇ ਦੂਸਰੀ ਖੁਸ਼ਖਬਰੀ ਇਹ ਵੀ ਹੈ ਕਿ ਪਿੰਡਾਂ ਦੇ ਵਿੱਚ ਜਦੋਂ ਆਪਾਂ ਅ, ਧੂਰੀ ਦੇ ਮੰਡੀ ਤੋਂ ਮਾਨ ਵਾਲਾ ਸਾਰੋਂ ਵੱਲ ਵਿਜ਼ਿਟ ਕਰਦੇ ਹਾਂ, ਤਾਂ ਜਿਹੜਾ ਉੱਥੇ ਏਪੀ ਸੋਲਵੈਕਸ ਦੇ ਨਾਲ ਰੇਲਵੇ ਫਾਟਕ ਪੈਂਦਾ ਸੀ, ਉਹਦਾ ਅੰਡਰਬ੍ਰਿਜ ਮਨਜ਼ੂਰ ਹੋ ਚੁੱਕਿਆ ਹੈ ਤੇ ਬਹੁਤ ਜਲਦੀ ਕੁਝ ਹੀ ਦਿਨਾਂ ਦੇ ਵਿੱਚ, ਹਫ਼ਤੇ ਦਸ ਦਿਨਾਂ ਦੇ ਵਿੱਚ ਉਹਦਾ ਕੰਮ ਸ਼ੁਰੂ ਹੋ ਜਾਣਾ ਹੈ। ਇਸ ਤੋਂ ਇਲਾਵਾ ਸਾਡੀ ਬੇਨਤੀ ਤੇ ਇੱਕ ਹੋਰ ਵੀ ਅ, ਰੇਲਵੇ ਫਾਟਕ ਜੋ ਹੈ ਉਹ ਚੱਕਿਆ ਜਾ ਰਿਹਾ ਤੇ ਅੰਡਰਬ੍ਰਿਜ ਬਣ ਰਿਹਾ ਹੈ। ਉਹ ਦੇਹ ਕਲਾਂ ਤੋਂ ਛੰਨਾ ਪਿੰਡ ਦੇ ਵਿੱਚ ਜਿਹੜਾ ਰੇਲਵੇ ਫਾਟਕ ਪੈਂਦਾ ਸੀ, ਉੱਥੇ ਵੀ ਅੰਡਰਬ੍ਰਿਜ ਬਣਾਇਆ ਜਾ ਰਿਹਾ ਹੈ। ਤੇ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਕੇਂਦਰ ਸਰਕਾਰ ਦਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਤੇ ਦੇਸ਼ ਦੇ ਰੇਲਵੇ ਮੰਤਰੀ ਅਸ਼ਵਨੀ ਵੈਸ਼ਨਵ ਜੀ ਦਾ, ਰਵਨੀਤ ਬਿੱਟੂ ਜੀ ਦਾ, ਜਿਨ੍ਹਾਂ ਦੇ ਸਦਕਾ ਇਹ ਜਿਹੜਾ ਰੇਲਵੇ ਅੰਡਰ ਬ੍ਰਿਜ ਨੇ ਉਹ ਬਣਨ ਜਾ ਰਿਹਾ ਹੈ ਤੇ ਧੂਰੀ ਵਾਲੇ ਸ਼ਹਿਰ ਵਾਲੇ ਰੇਲਵੇ ਫਾਟਕਾਂ ਦਾ ਕੋਹੜ ਵੀ ਨਿਕਲਣ ਜਾ ਰਿਹਾ ਬਹੁਤ ਛੇਤੀ। ਤੇ ਬਹੁਤ ਬਹੁਤ ਮੈਂ ਵਧਾਈ ਦਿੰਦਾ ਇਸ ਸਮੇਂ ਤੇ ਅ, ਧੂਰੀ ਨਿਵਾਸੀਆਂ ਨੂੰ ਤੇ ਬਹੁਤ ਜਲਦੀ ਆਪਾਂ ਜਦੋਂ ਇਹ ਫਾਟਕਾਂ ਦੇ ਅੰਡਰ ਬ੍ਰਿਜ ਦਾ ਜਾਂ ਓਵਰ ਬ੍ਰਿਜ ਦਾ ਕੰਮ ਸ਼ੁਰੂ ਹੋਣਾ, ਉੱਥੇ ਮਿਲਾਂਗੇ। ਬਹੁਤ ਬਹੁਤ ਧੰਨਵਾਦ।